ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸਭ ਸ਼ਾਮ ਦੇ ਸਮੇਂ ਦੇ ਵਿੱਚ ਖੁਦਾ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਭ ਵੀ ਬਹੁਤ ਜ਼ਿਆਦਾ ਬਰਕਤ ਵਾਲੇ ਹੋਵੋਗੇ, ਕਿਉਂ ਜੋ ਸੱਚਮੁੱਚ ਸਾਡਾ ਪਰਮੇਸ਼ਰ ਯਹੋਵਾ ਆ। ਕਲਾਮ 'ਚ ਲਿਖਿਆ ਕਿ ਧੰਨ ਉਹ ਕੌਮ ਹੈ ਜਿਨ੍ਹਾਂ ਦਾ ਪਰਮੇਸ਼ਰ ਯਹੋਵਾ ਆ। ਤਾਂ ਸੱਚਮੁੱਚ ਅਸੀਂ ਧੰਨ ਹੀ ਹਾਂ, ਕਿਉਂਕਿ ਸਾਨੂੰ ਪਰਮੇਸ਼ਰ ਨੇ ਚੁਣਿਆ ਹੈ ਇਸ ਸੰਸਾਰ ਦੇ ਵਿੱਚੋਂ। ਭਾਵੇਂ ਸਾਡੇ ਵੀ ਕੰਮ ਹਜੇ ਸੰਸਾਰ ਵਰਗੇ ਹੀ ਸੀ, ਪਰ ਫਿਰ ਵੀ ਪਰਮੇਸ਼ਰ ਨੇ ਆਪਣੀ ਦਇਆ ਦੇ ਨਾਲ ਸਾਨੂੰ ਚੁਣ ਲਿਆ। ਹੁਣ ਪਰਮੇਸ਼ਰ ਨੇ ਤਾਂ ਸਾਨੂੰ ਚੁਣ ਲਿਆ ਆ, ਪਰ ਉਹਦੇ ਬਾਅਦ ਹੁਣ ਸਾਡੇ ਵੀ ਕੁਝ ਫਰਜ਼ ਨੇ ਕਿ ਖੁਦਾ ਦੇ ਚੁਣਾਵ ਦੇ ਵਿੱਚ ਅਸੀਂ ਖਰੇ ਉਤਰੀਏ। ਤਾਂ ਅੱਜ ਇਹ ਵਚਨ ਸਾਨੂੰ ਪਰਮੇਸ਼ਰ ਦੇ ਵਚਨ ਦੇ ਵਿੱਚ ਖਰੇ ਹੋਣ ਦੇ ਲਈ ਹੁਕਮ ਦਿੰਦਾ ਆ ਔਰ ਸਾਨੂੰ ਦੱਸਦਾ ਹੈ ਕਿ ਸਾਨੂੰ ਪਰਮੇਸ਼ਰ ਦੇ ਵਿੱਚ ਕਿਸ ਤਰ੍ਹਾਂ ਚੱਲਣਾ ਚਾਹੀਦਾ, ਕਿਉਂਕਿ ਜਦ ਖੁਦਾ ਨੇ ਸਾਨੂੰ ਚੁਣ ਲਿਆ ਹੈ ਤਾਂ ਉਸਨੇ ਸਾਨੂੰ ਪਾਪ ਕਰਨ ਲਈ ਤਾਂ ਨਹੀਂ ਚੁਣਿਆ। ਖੁਦਾ ਨੇ ਸਾਨੂੰ ਚੁਣ ਲਿਆ ਹੈ, ਆਪਣੇ ਰਾਜ ਵਿੱਚ ਬਣਾ ਲਿਆ ਆ, ਉਹਨੂੰ ਸਾਨੂੰ ਆਪਣੀ ਕੌਮ ਬਣਾਇਆ ਆ। ਸੋ ਉਹਨੇ ਸਾਨੂੰ ਇਸ ਲਈ ਤਾਂ ਆਪਣੀ ਕੌਮ ਨਹੀਂ ਨਾ ਬਣਾਇਆ ਕਿ ਪਰਮੇਸ਼ਰ ਦੀ ਕੌਮ ਵੀ ਸੰਸਾਰ ਵਰਗੇ ਹੀ ਕੰਮ ਕਰੇ। ਤਾਂ ਖੁਦਾ ਸਾਨੂੰ ਇੱਕ ਅੱਛੇ ਰਾਹ ਦੀ ਸਿੱਖਿਆ ਦਿੰਦੇ ਆ, ਜਿਸ ਤਰ੍ਹਾਂ ਅੱਜ ਦੇ ਇਸ ਵਚਨ ਦਾ ਟਾਈਟਲ ਹੈਗਾ ਕਿ ਨਿਸ਼ਕਪਟ ਅਤੇ ਨਿਰਦੋਸ਼ ਜੀਵਨ। ਤਾਂ ਕੈਸਾ ਹੋਵੇ ਸਾਡਾ ਨਿਸ਼ਕਪਟ ਅਤੇ ਨਿਰਦੋਸ਼ ਜੀਵਨ? ਔਰ ਇਸ ਵਚਨ ਦੇ ਬਾਰੇ ਅੱਜ ਅਸੀਂ ਸਾਰੇ ਹੀ ਬਹੁਤ ਖੁੱਲ੍ਹ ਕੇ ਜਾਣਾਂਗੇ ਔਰ ਅੱਜ ਵਚਨ ਚੋਂ ਪੜ੍ਹਦੇ ਹਾਂ। ਕਲਾਮ ਦੇ ਵਿੱਚ ਲਿਖਿਆ ਹੈ ਫਿਲਿੱਪੀਆਂ ਇੱਕ ਉਹਦੀ ਦਸ ਔਰ ਗਿਆਰਾਂ ਨੰਬਰ ਆਇਤ ਨੂੰ, ਤੁਸੀਂ ਚੰਗੀ ਚੰਗੇਰੀਆਂ ਗੱਲਾਂ ਨੂੰ ਪਸੰਦ ਕਰੋ ਤਾਂ ਜੋ ਮਸੀਹ ਦੇ ਦਿਨ ਤੱਕ ਨਿਸ਼ਕਪਟ ਅਤੇ ਨਿਰਦੋਸ਼ ਰਹੋ ਅਤੇ ਧਾਰਮਿਕਤਾ ਦੇ ਫਲ ਨਾਲ ਜੋ ਯਿਸੂ ਮਸੀਹ ਦੇ ਵਸੀਲੇ ਕਰਕੇ ਹੁੰਦਾ ਹੈ ਭਰਪੂਰ ਰਹੋ, ਭਈ ਪਰਮੇਸ਼ਰ ਦੀ ਵਡਿਆਈ ਅਤੇ ਉਸਤਤ ਹੋਵੇ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਖੁਦਾ ਨੇ ਸਾਨੂੰ ਇਸ ਲਈ ਨਹੀਂ ਚੁਣਿਆ ਕਿ ਅਸੀਂ ਪਾਪ ਹੀ ਕਰੀ ਜਾਈਏ। ਖੁਦਾ ਨੇ ਸਾਨੂੰ ਇਸ ਲਈ ਨਹੀਂ ਚੁਣਿਆ ਕਿ ਅਸੀਂ ਪਰਮੇਸ਼ਰ ਦੇ ਚੁਣਾਵ ਤੋਂ ਬਾਅਦ ਵੀ ਉਹੀ ਕੰਮ ਕਰੀਏ ਜੋ ਸੰਸਾਰ ਕਰਦਾ ਹੈ। ਪਰ ਪਰਮੇਸ਼ਰ ਨੇ ਸਾਨੂੰ ਚੁਣਿਆ ਕਿ ਅਸੀਂ ਚੰਗੀ ਚੰਗੇਰੀਆਂ ਗੱਲਾਂ ਨੂੰ ਪਸੰਦ ਕਰੀਏ। ਚੰਗੀ ਚੰਗੇਰੀਆਂ ਗੱਲਾਂ ਕੀ ਆ? ਪਰਮੇਸ਼ਰ ਦੇ ਵਚਨ 'ਚ ਲਿਖਿਆ, ਖੁਦਾ ਦਾ ਵਚਨ ਜੀਵਨ ਆ, ਇਹ ਵਚਨ ਜਿਉਂਦਾ ਆ ਔਰ ਇਹ ਵਚਨ ਜੀਵਨ ਦੇਣ ਵਾਲਾ ਆ। ਸੋ ਇਹ ਇੱਕ ਚੰਗੀ ਸਿੱਖਿਆ ਦਿੰਦਾ ਆ ਜੋ ਕਿ ਜੀਵਨ ਵਾਲਾ ਅਤੇ ਜੀਵਨ ਦੇਣ ਵਾਲੀ ਆ। ਔਰ ਉਹ ਚੰਗੀ ਸਿੱਖਿਆ ਕੀ ਆ? ਕਿ ਪਾਪ ਨਾ ਕਰ। ਔਰ ਪਾਪ ਕੀ ਆ? ਚੋਰੀ, ਝੂਠ, ਲੋਭ, ਮੋਹ, ਹੰਕਾਰ, ਇਹਦੇ ਨਾਲ ਨਾਲ ਚੁਗਲੀ, ਨਿੰਦਾ, ਬੁਰੇ ਸੋਚ, ਬੁਰੇ ਵਿਚਾਰ, ਦੋਸ਼ ਲਗਾਉਣ ਦੀ ਭਾਵਨਾ। ਔਰ ਉਸ ਤੋਂ ਬਿਨਾਂ ਅਸੀਂ ਕਰ ਸਕਦੇ ਹਾਂ, ਜਿਵੇਂ ਹੁਣ ਆਪਾਂ ਨੂੰ ਖੁਦਾ ਨੇ ਸਪੈਸ਼ਲੀ ਹੁਕਮ ਦਿੱਤਾ ਕਿ ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪ੍ਰੇਮ ਕਰ। ਔਰ ਮੋਸਟ ਇੰਪੋਰਟੈਂਟ ਤੇ ਸਭ ਤੋਂ ਪਹਿਲਾ ਹੁਕਮ ਕੀ ਸੀ? ਕਿ ਆਪਣੇ ਪਰਮੇਸ਼ਰ ਨਾਲ ਵਫਾਦਾਰੀ ਰੱਖ, ਭਾਵੇਂ ਇੱਕੋ ਹੀ ਪਰਮੇਸ਼ਰ ਨੂੰ ਮੰਨ ਔਰ ਇੱਕੋ ਹੀ ਖੁਦਾ ਦੇ ਅੱਗੇ ਤੇਰਾ ਸਿਰ ਝੁਕੇ। ਸੋ ਇਹ ਹੈਗੇ ਨੇ ਕੁਝ ਬੇਸਿਕ ਰੂਲਸ, ਇੱਕ ਬੇਸਿਕ ਸਿੱਖਿਆ ਸਾਡੇ ਸਭ ਦੇ ਲਈ ਕਿ ਜੋ ਅਸੀਂ ਖੁਦਾ ਦੇ ਵਿੱਚ ਹੈਗੇ ਆ ਤਾਂ ਸਾਡੇ ਲਈ ਇਹ ਸਾਰੀਆਂ ਹੀ ਗੱਲਾਂ ਨੂੰ ਫੋਲੋ ਕਰਨਾ ਜ਼ਰੂਰੀ ਆ।
ਸੋ ਅਗਰ ਸਾਨੂੰ ਇਹ ਚੀਜ਼ਾਂ ਔਖੀਆਂ ਲੱਗਦੀਆਂ ਯਾਦ ਰੱਖਣੀਆਂ ਕਿ ਨਿਸ਼ਕਪਟ ਜੀਵਨ ਲਈ ਕਿੰਨਾ ਕੁਛ ਸਾਨੂੰ ਕਰਨਾ ਪਏਗਾ, ਤਾਂ ਲਾਸਟ ਐਂਡ ਲੀਸਟ ਲਾਈਨ ਹੈਗੀ ਆ ਜੋ ਅਸੀਂ ਪੜ੍ਹਦੇ ਉਪਦੇਸ਼ਕ ਦੀ ਪੋਥੀ ਵਿੱਚ ਲਿਖਿਆ ਆ, ਬਾਰਾਂ ਅਧਿਆਇ ਦੀ ਆਇਤ ਹੈਗੀ ਆ ਇਹ, ਆਲਮੋਸਟ ਲਾਸਟ ਆਇਤ ਹੀ ਹੈ, ਕੁਛ ਲਾਸਟ ਜਾਂ ਲਾਸਟ ਥਰਡ ਆਇਤ ਹੋਊਗੀ। ਤਾਂ ਕਲਾਮ ਲਿਖਿਆ ਹੈਗਾ, ਕਹਿੰਦਾ ਹਰ ਇੱਕ ਮਨੁੱਖ ਨੂੰ ਉਹਦੇ ਗੁਪਤ ਵਿੱਚ ਕੀਤੇ ਕੰਮ ਤੇ ਪ੍ਰਗਟ ਕੀਤੇ ਕੰਮ, ਗੁਪਤ 'ਚ ਕੀਤੀਆਂ ਗੱਲਾਂ ਤੇ ਪ੍ਰਗਟ ਕੀਤੀਆਂ ਗੱਲਾਂ, ਭਾਵ ਸਾਡੇ ਮਨ ਦੇ ਵਿਚਾਰ ਅਤੇ ਸਾਡੇ ਹੱਥ ਦੇ ਕੰਮਾਂ, ਜੋ ਜੋ ਅਸੀਂ ਕੀਤਾ ਉਹਦਾ ਪ੍ਰਤੀਫਲ ਜ਼ਰੂਰ ਮਿਲੇਗਾ। ਹੁਣ ਜੇ ਸਾਡੇ ਕੰਮ ਅੱਛੇ ਹੋਣਗੇ ਤਾਂ ਸਾਨੂੰ ਅੱਛਾ ਪ੍ਰਤੀਫਲ ਮਿਲੇਗਾ, ਜੇ ਸਾਡੇ ਕੰਮ ਬੁਰੇ ਹੋਣਗੇ ਤਾਂ ਸਾਨੂੰ ਬੁਰਾ ਪ੍ਰਤੀਫਲ ਮਿਲੇਗਾ। ਪ੍ਰਤੀਫਲ ਦਾ ਮਤਲਬ ਹੁੰਦਾ ਆ ਸਾਡੀਆਂ ਕਰਨੀਆਂ ਦੇ ਬਦਲੇ ਸਾਨੂੰ ਮਿਲਣ ਵਾਲਾ ਉਪਹਾਰ। ਭਾਵ ਅਸੀਂ ਅਗਰ ਦਿਹਾੜੀ ਲਈ ਜਾ ਰਹੇ ਹਾਂ ਤਾਂ ਸਾਨੂੰ ਉੱਥੇ ਬਦਲੇ 'ਚ ਪੈਸੇ ਮਿਲਦੇ ਨੇ। ਅਸੀਂ ਜੋਬ ਲਈ ਜਾ ਰਹੇ ਹਾਂ ਤਾਂ ਉਹਨੂੰ ਅਸੀਂ ਇੱਕ ਅੱਛੀ ਸੈਲਰੀ, ਇੱਕ ਅੱਛੀ ਰਿਸਪੈਕਟਡ ਸੈਲਰੀ ਦੇ ਤੌਰ 'ਤੇ ਲੈ ਸਕਦੇ ਹਾਂ। ਫਿਰ ਅਗਰ ਅਸੀਂ ਬਿਜ਼ਨਸ ਕਰ ਰਹੇ ਹਾਂ ਤਾਂ ਸਾਨੂੰ ਇੱਕ ਪ੍ਰੋਫਿਟ ਹੁੰਦਾ ਆ। ਉਸੇ ਤਰ੍ਹਾਂ ਅਗਰ ਅਸੀਂ ਅੱਛੇ ਕੰਮ ਕਰ ਰਹੇ ਹਾਂ ਤਾਂ ਉਹਦੀ ਸਾਨੂੰ ਅੱਛਾ ਪ੍ਰਤੀਫਲ ਮਿਲੂਗਾ, ਅਗਰ ਅਸੀਂ ਬੁਰੇ ਕੰਮ ਕਰ ਰਹੇ ਹਾਂ ਤਾਂ ਸਾਨੂੰ ਉਹਦਾ ਬੁਰਾ ਪ੍ਰਤੀਫਲ ਮਿਲੂਗਾ। ਪਰ ਪਰਮੇਸ਼ਰ ਅੱਜ ਦੇ ਇਸ ਵਚਨ ਦੇ ਦੁਆਰਾ ਸਾਨੂੰ ਇਹ ਨਹੀਂ ਦੱਸਣ ਆਇਆ ਕਿ ਚੰਗੇ ਕੰਮਾਂ ਦਾ ਚੰਗਾ ਫਲ ਤੇ ਬੁਰੇ ਕੰਮਾਂ ਦਾ ਬੁਰਾ ਫਲ, ਪਰ ਖੁਦਾ ਸਾਨੂੰ ਇਹ ਦੱਸਣ ਆਇਆ ਕਿ ਅਗਰ ਤੁਸੀਂ ਮਸੀਹ ਦੇ ਦੁਆਰਾ ਚੁਣ ਲਏ ਗਏ ਆ, ਹੁਣ ਤੁਹਾਡਾ ਮਕਸਦ ਹੈ। ਖੁਦਾ ਸਾਨੂੰ ਇਹ ਨਹੀਂ ਕਹਿ ਰਿਹਾ ਕਿ ਤੁਹਾਡੀ ਮਰਜ਼ੀ ਹੈ, ਪਰ ਪਰਮੇਸ਼ਰ ਕਹਿ ਰਿਹਾ ਤੁਹਾਡਾ ਮਕਸਦ ਆ। ਮਕਸਦ ਭਾਵ ਤੁਹਾਡੇ ਸਭ ਦੇ ਲਈ ਜ਼ਰੂਰੀ ਆ, ਤੁਹਾਡੇ ਹਰ ਇੱਕ ਦੇ ਉੱਤੇ ਇਹ ਹੁਕਮ ਲਾਗੂ ਹੁੰਦਾ, ਕਿਸੇ ਇੱਕ ਤੇ ਨਹੀਂ, ਕਿਸੇ ਦੋ ਤੇ ਨਹੀਂ, ਪਰ ਹਰ ਇੱਕ ਦੇ ਉੱਤੇ ਇਹ ਹੁਕਮ ਲਾਗੂ ਹੁੰਦਾ ਆ ਕਿ ਤੁਸੀਂ ਚੰਗੀ ਚੰਗੇਰੀ ਸਿੱਖਿਆ ਨੂੰ ਪਸੰਦ ਕਰੋ ਅਤੇ ਮਸੀਹ ਦੇ ਆਉਣ ਤੱਕ ਨਿਸ਼ਕਪਟ ਅਤੇ ਨਿਰਦੋਸ਼ ਰਹੋ। ਕੌਣ ਪਾਸਟਰ ਬਣਨਾ ਚਾਹੁੰਦਾ ਹੈ ਇਹ ਅਸੀਂ ਆਪ ਚੂਜ਼ ਕਰ ਸਕਦੇ ਬਣਨਾ ਕਿ ਅਸੀਂ ਨਹੀਂ ਬਣਨਾ ਨਾ, ਪਰ ਫਿਰ ਵੀ ਜਿੱਥੇ ਖੁਦਾ ਦੀ ਕਾਲਿੰਗ ਉੱਥੇ ਭਾਵੇਂ ਅਸੀਂ ਜਿੰਨਾ ਵੀ ਨਾ ਨਾ ਕਰ ਲਈਏ ਅਸੀਂ ਬਣ ਹੀ ਜਾਵਾਂਗੇ। ਸੋ ਇਹ ਐਗਜ਼ਾਮਪਲ ਨਹੀਂ, ਐਗਜ਼ਾਮਪਲ ਅਸੀਂ ਲੈਂਦੇ ਹਾਂ ਜਦੋਂ ਪਰਮੇਸ਼ਰ ਨੇ ਸਾਨੂੰ ਕਿਸੇ ਕੰਮ ਲਈ ਚੁਣਿਆ, ਹੁਣ ਉਹ ਕੰਮ ਅਸੀਂ ਕਰਨੇ ਹੀ ਕਰਨੇ ਆ। ਪਰ ਜਿੱਥੇ ਪਰਮੇਸ਼ਰ ਨੇ ਸਾਨੂੰ ਕਿਸੇ ਕੰਮ ਲਈ ਹੁਕਮ ਦਿੱਤੇ ਆ, ਉਹ ਵੀ ਕੰਮ ਅਸੀਂ ਕਰਨੇ ਹੀ ਆ। ਇਹ ਨਾ ਸੋਚੋ ਕਿ ਹਾਂ ਵੀ ਹੁਕਮ ਮੇਰੇ ਲਈ ਨਹੀਂ ਆ, ਹੁਕਮ ਕਿਸੇ ਹੋਰ ਲਈ ਆ, ਹੁਕਮ ਸਿਰਫ ਦਾਸਾਂ ਲਈ ਆ, ਹੁਕਮ ਸਿਰਫ ਪੁਰਾਣੇ ਮਸੀਹਾਂ ਲਈ ਆ, ਹੁਕਮ ਹੋਰਾਂ ਲਈ ਹੋਣਗੇ, ਮੇਰੇ ਲਈ ਨਹੀਂ। ਪਰ ਜਿਹੜਾ ਮਸੀਹ ਯਿਸੂ ਦਾ ਨਾਮ ਲੈਣ ਵਾਲਾ, ਉਸ ਹਰ ਇੱਕ ਨੂੰ ਇਹ ਹੁਕਮ ਆ। ਔਰ ਹੁਕਮ ਇਹ ਨਹੀਂ ਹੁੰਦਾ ਵੀ ਜੀ ਕੀਤਾ ਤਾਂ ਮੰਨ ਲਿਆ, ਨਹੀਂ ਜੀ ਕੀਤਾ ਤਾਂ ਰਹਿਣ ਦਿਓ। ਹੁਕਮ ਹਰ ਇੱਕ ਲਈ ਹੁਕਮ ਹੀ ਆ ਔਰ ਉਹਨੂੰ ਸੌ ਪਰਸੈਂਟ ਮੰਨਣਾ ਹੀ ਆ। ਤਾਂ ਅੱਜ ਦਾ ਇਹ ਹੁਕਮ ਸਾਡੇ ਸਭ ਦੇ ਲਈ ਆ ਜਿਹੜੇ ਖੁਦਾ ਦੇ ਦੁਆਰਾ ਚੁਣੇ ਗਏ ਨੇ ਕਿ ਤੁਸੀਂ ਚੰਗੀ ਚੰਗੇਰੀ ਗੱਲਾਂ ਲਾ ਲਓ ਜਾਂ ਸਿੱਖਿਆ ਲਗਾ ਲਓ, ਉਹਦੇ 'ਤੇ ਮਨ ਲਗਾਓ ਔਰ ਮਸੀਹ ਯਿਸੂ ਦੇ ਆਉਣ ਤੱਕ ਨਿਸ਼ਕਪਟ ਅਤੇ ਨਿਰਦੋਸ਼ ਰਹੋ, ਕਿਉਂਕਿ ਕਿਉਂਕਿ ਕਹਿੰਦਾ ਧਾਰਮਿਕਤਾ ਦੇ ਫਲ ਨਾਲ ਮਸੀਹ ਯਿਸੂ ਨੂੰ ਅਸੀਂ ਪ੍ਰਾਪਤ ਕਰ ਸਕਦੇ ਹਾਂ। ਧਾਰਮਿਕਤਾ ਦੇ ਫਲ ਦੇ ਨਾਲ ਕਹਿੰਦਾ ਜੋ ਮਸੀਹ ਯਿਸੂ ਦੇ ਵਸੀਲੇ ਹੈ, ਭਰਪੂਰ ਰਹੋ ਅਤੇ ਪਰਮੇਸ਼ਰ ਦੀ ਵਡਿਆਈ ਅਤੇ ਉਸਤਤ ਕਰੋ। ਧਾਰਮਿਕਤਾ ਨਾਲ ਹੀ ਖੁਦਾ ਨੂੰ ਪਾ ਸਕਦੇ ਹਾਂ, ਧਾਰਮਿਕਤਾ ਨਾਲ ਹੀ ਸਵਰਗ ਨੂੰ ਪਾ ਸਕਦੇ ਹਾਂ। ਧਾਰਮਿਕਤਾ ਦੇ ਕੰਮਾਂ ਨਾਲ ਹੀ ਅਸੀਂ ਖੁਦਾ ਦੇ ਰਾਜ ਅਤੇ ਉਹਨਾਂ ਦੇ ਲੋਕਾਂ 'ਚ ਵਡਿਆਏ ਜਾਵਾਂਗੇ। ਸਾਡੇ ਕੰਮ ਅਗਰ ਧਾਰਮਿਕਤਾ ਵਾਲੇ ਹੋਣਗੇ, ਫੇਰ ਹੀ ਅਸੀਂ ਖੁਦਾ ਦੇ ਅਦਭੁਤ ਅਤੇ ਅਚਰਜ ਕੰਮਾਂ ਨੂੰ ਕਰਾਂਗੇ, ਫੇਰ ਹੀ ਅਸੀਂ ਪਰਮੇਸ਼ਰ 'ਚ ਇੱਕ ਮਹਿਮਾਮਈ ਜੀਵਨ ਬਤੀਤ ਕਰਾਂਗੇ। ਸਾਡੀ ਜ਼ਿੰਦਗੀ ਕੈਸੀ ਹੋਊਗੀ, ਇਹ ਸਾਡੇ ਧਾਰਮਿਕਤਾ ਦੇ ਕੰਮ ਹੀ ਡਿਸਾਈਡ ਕਰਨਗੇ। ਸੋ ਅਗਰ ਸਾਡੇ ਕੰਮ ਅੱਛੇ ਨੇ ਤਾਂ ਅਸੀਂ ਅੱਛਾ ਜੀਵਨ ਬਤੀਤ ਕਰਾਂਗੇ ਅਤੇ ਸਵਰਗ 'ਚ ਵੀ ਅੱਛਾ ਜੀਵਨ ਪਾਵਾਂਗੇ। ਪਰ ਜੇ ਸਾਡੇ ਕੰਮ ਬੁਰੇ ਆ ਤਾਂ ਧਰਤੀ 'ਤੇ ਵੀ ਅਸੀਂ ਲੋਕਾਂ ਦੀ ਨਫ਼ਰਤ ਖੱਟਾਂਗੇ ਅਤੇ ਸਵਰਗ ਵਿੱਚ ਵੀ। ਸੋ ਅੱਜ ਦਾ ਇਹ ਕਲਾਮ ਪੂਰੇ ਤਰੀਕੇ ਨਾਲ ਸਾਨੂੰ ਇਹੀ ਹੁਕਮ ਦਿੰਦਾ ਕਿ ਖੁਦਾ ਦੇ ਹੁਕਮਾਂ ਨੂੰ ਮੰਨੋ। ਇਹ ਨਹੀਂ ਲਿਖਿਆ ਗਿਆ ਕਿ ਜੇ ਤੁਹਾਡਾ ਜੀਅ ਕਰਦਾ ਤਾਂ, ਇਹ ਨਹੀਂ ਲਿਖਿਆ ਗਿਆ ਕਿ ਅੱਧੇ ਕੁ ਮੰਨ ਲੈਣ, ਅੱਧੇ ਛੱਡ ਦਿਓ, ਪਰ ਹਰ ਇੱਕ ਨੂੰ ਖੁਦਾ ਦਾ ਇਹ ਹੁਕਮ ਆ ਜਿਹਦੇ ਅੰਦਰ ਜੀਵਨ ਦਾ ਸਾਹ ਆ, ਜਿਹੜਾ ਮਸੀਹ ਯਿਸੂ ਦਾ ਨਾਮ ਲੈਣ ਵਾਲਾ ਆ, ਜਿਹਦੇ ਕਰਕੇ ਮਸੀਹ ਯਿਸੂ ਨੇ ਆਪਣਾ ਖੂਨ ਵਹਾਇਆ, ਜਿਹਦੇ ਕਰਕੇ ਖੁਦਾ ਨੇ ਆਪਣੇ ਆਪ ਨੂੰ ਕਰੂਸ ਉੱਤੇ ਦਿੱਤਾ, ਉਸ ਹਰ ਇੱਕ ਭੈਣ ਅਤੇ ਭਰਾ ਨੂੰ ਇਸ ਗੱਲ ਦਾ ਹੁਕਮ ਹੈ ਕਿ ਮਸੀਹ ਯਿਸੂ ਦੇ ਵਿੱਚ ਉਹ ਇੱਕ ਅੱਛੀ ਸਿੱਖਿਆ ਵੱਲ ਮਨ ਲਗਾਵੇ ਔਰ ਖੁਦਾ ਦੇ ਆਉਣ ਤੱਕ ਨਿਸ਼ਕਪਟ ਰਵੇ। ਅੱਛੀ ਸਿੱਖਿਆ ਤੇ ਮਨ ਲਗਾਉਣਾ ਭਾਵ ਕਲਾਮ ਦੀ ਸਿੱਖਿਆ ਲੈਂਦੇ ਰਹਿਣਾ ਔਰ ਖੁਦਾ ਦੇ ਆਉਣ ਤੱਕ ਨਿਸ਼ਕਪਟ ਰਹਿਣਾ ਭਾਵ ਪਾਪਾਂ ਤੋਂ ਬਚੇ ਰਹਿਣਾ। ਸੋ ਅੱਛੀ ਸਿੱਖਿਆ ਲਓ ਅਤੇ ਆਪਣੇ ਚਾਲ ਚੱਲਣ ਨੂੰ ਸੁਧਾਰੋ। ਬਹੁਤ ਸਾਰੇ ਭੈਣ ਭਾਈ ਆ ਜੋ ਅੱਛੀ ਸਿੱਖਿਆ ਲੈਂਦੇ ਆ, ਜੋ ਵਚਨ ਨੂੰ ਬਹੁਤ ਧਿਆਨ ਨਾਲ ਸੁਣਦੇ ਆ, ਜਿਨ੍ਹਾਂ ਨੂੰ ਇਹ ਹੈਗਾ ਵੀ ਹਾਂ ਬਈ ਇਹ ਪਰਸਨ ਹੈ ਜੋ ਸੱਚਮੁੱਚ ਵਚਨ ਦੇ ਅਨੁਸਾਰ ਹੀ ਗੱਲ ਕਰਦਾ, ਇਹਦੀ ਸਿੱਖਿਆ ਅੱਛੀ ਹੁੰਦੀ ਹੈ, ਜੋ ਦੱਸਦਾ ਬਹੁਤ ਵਧੀਆ ਹੁੰਦਾ। ਪਰ ਉਹ ਸਿਰਫ ਅੱਛਾ ਸੁਣਨ ਵਾਲੇ ਆ, ਅੱਛਾ ਕਰਨ ਵਾਲੇ ਨਹੀਂ। ਹੁਣ ਮਸਲਾ ਇਹ ਵੀ ਹੈਗਾ ਕਿ ਅੱਛਾ ਸੁਣਨ ਵਾਲੇ ਵੀ ਨਾ ਬਣੋ ਸਿਰਫ, ਪਰ ਅੱਛਾ ਕਰਨ ਵਾਲੇ ਵੀ ਬਣੋ। ਅਗਰ ਅਸੀਂ ਅੱਛਾ ਕਰ ਰਹੇ ਹਾਂ ਤਾਂ ਸਾਡਾ ਜਿਉਣਾ ਸਫਲ ਆ, ਕਿਉਂਕਿ ਅੱਛਾ ਸੁਣਨ ਵਾਲਾ ਕੌਣ ਨਹੀਂ ਆ? ਅੱਛਾ ਸੁਣਨ ਵਾਲਾ ਤਾਂ ਸ਼ੈਤਾਨ ਵੀ ਸੀ। ਉਹ ਵੀ ਸੰਸਾਰ ਦੇ ਵਿੱਚ ਚਰਚਾਂ 'ਚ ਪ੍ਰਚਾਰ ਹੋ ਰਿਹਾ, ਉੱਥੇ ਜਾਂਦਾ ਆ, ਉਹ ਸੁਣਦਾ ਆ ਸਾਰਾ ਪ੍ਰਚਾਰ। ਇੱਕ ਮਨੁੱਖ ਤਾਂ ਭਾਵੇਂ ਛੁੱਟੀ ਕਰ ਹੀ ਲਵੇ ਕਿਸੇ ਨਾ ਕਿਸੇ ਦਿਨ, ਪਰ ਸ਼ੈਤਾਨ ਹਰੇਕ ਸੰਡੇ, ਹਰ ਟਾਈਮ ਜਦੋਂ ਵੀ ਚਰਚ 'ਚ ਮੀਟਿੰਗ ਹੁੰਦੀ, ਉਹ ਜ਼ਰੂਰ ਪਹੁੰਚਦਾ ਆ। ਦੇਖਦੇ ਆ ਨਾ ਅਸੀਂ ਕਿਸ ਤਰ੍ਹਾਂ ਭੂਤਾਂ ਦੇ ਸਤਾਏ ਹੋਏ ਲੋਕ ਚੀਕਦੇ ਚਿੱਲਾਉਂਦੇ ਆ। ਸਾਡੇ ਵਰਗੇ ਇਨਸਾਨ ਕਦੇ ਛੁੱਟੀ ਮਾਰ ਜਾਂਦੇ ਆ ਗਿਆ, ਪਰ ਸ਼ੈਤਾਨ ਹਰ ਸੰਡੇ ਚਰਚ 'ਚ ਪਹੁੰਚਦਾ ਆ ਔਰ ਸਾਰਾ ਪ੍ਰਚਾਰ ਸੁਣਦਾ, ਔਰ ਦੁਨੀਆ ਦੀਆਂ ਟੌਪ ਕਲਾਸ ਚਰਚਸ ਦੇ ਵਿੱਚ ਵੀ ਉਹ ਜਾਂਦਾ ਤਾਂ ਉੱਥੇ ਵੀ ਸਾਰਾ ਪ੍ਰਚਾਰ ਸੁਣਦਾ। ਹੁਣ ਸੁਣਨ ਵਾਲਾ ਤਾਂ ਸ਼ੈਤਾਨ ਵੀ ਆ, ਪਰ ਉਹ ਪੂਰਿਆਂ ਕਰਨ ਵਾਲਾ ਨਹੀਂ, ਇਸ ਕਰਕੇ ਉਹਨੂੰ ਸ਼ੈਤਾਨ ਕਿਹਾ ਜਾਂਦਾ। ਉਹਨੂੰ ਸਭ ਕੁਝ ਪਤਾ ਆ, ਪਰ ਉਹ ਪੂਰਾ ਨਹੀਂ ਕਰਦਾ, ਇਸ ਕਰਕੇ ਉਹਨੂੰ ਸ਼ੈਤਾਨ ਕਿਹਾ ਜਾਂਦਾ। ਹੁਣ ਅਸੀਂ ਕੌਣ ਆ?
ਅਸੀਂ ਕਹਿੰਦੇ ਤਾਂ ਆਪਣੇ ਆਪ ਨੂੰ ਮਸੀਹ ਆ, ਪਰ ਹੈਗੇ ਅਸੀਂ ਸ਼ੈਤਾਨ ਵਰਗੇ ਆ। ਅਸੀਂ ਹੁਣ ਅੱਛਾ ਸੁਣਨ ਵਾਲੇ ਵੀ ਹੋ ਗਏ ਆ, ਅੱਛੀਆਂ ਗੱਲਾਂ ਜਾਣਨ ਵਾਲੇ ਵੀ ਹੋ ਗਏ, ਸਾਨੂੰ ਬਹੁਤ ਅੱਛੀਆਂ ਗੱਲਾਂ ਪਤਾ ਵੀ ਆ, ਪਰ ਅਸੀਂ ਫਿਰ ਵੀ ਉਹਨੂੰ ਮੰਨਦੇ ਨਹੀਂ, ਫਿਰ ਅਸੀਂ ਸ਼ੈਤਾਨ ਹੋਏ। ਸ਼ੈਤਾਨ ਨੂੰ ਪਤਾ ਸੀ ਕਿ ਉਹ ਪਰਮੇਸ਼ਰ ਨੇ ਹੁਕਮ 'ਚ ਲਿਖਿਆ ਹੈਗਾ, ਵਚਨ 'ਚ ਲਿਖਿਆ ਕਿ ਜੇ ਤੂੰ ਪਹਾੜ ਤੋਂ ਆਪਣੇ ਆਪ ਨੂੰ ਸੁੱਟ ਦੇਵੇਂਗਾ ਤਾਂ ਵੀ ਤੇਰੇ ਪੱਥਰ ਨੂੰ ਪੱਥਰ ਨਾਲ ਵੀ ਤੇਰੇ ਪੈਰ ਨੂੰ ਸੱਟ ਨਹੀਂ ਲੱਗੂਗੀ। ਉਹਨੂੰ ਇਹ ਵੀ ਪਤਾ ਸੀ ਕਿ ਉਹ ਤੈਨੂੰ ਦੂਤਾਂ ਨੂੰ ਘੱਲੂਗਾ ਤੈਨੂੰ ਬਚਾਉਣ ਦੇ ਲਈ। ਉਹਨੂੰ ਇਹ ਵੀ ਪਤਾ ਸੀਗਾ ਕਿ ਰੋਟੀ ਨਾਲ ਮਨੁੱਖ ਜਿੰਦਾ ਨਹੀਂ ਰਹਿੰਦਾ, ਵਚਨ 'ਚ ਲਿਖਿਆ, ਮੈਂ ਇਹਦੇ ਅੰਦਰ ਰੋਟੀ ਦਾ ਲਾਲਚ ਪਾਵਾਂ। ਉਹਨੂੰ ਸਭ ਕੁਝ ਪਤਾ ਹੈ। ਬਹੁਤੇ ਲੋਕਾਂ ਦੇ ਨਾਲ ਉਹਨੇ ਵਚਨ ਦੇ ਨਾਲ ਗੱਲ ਕੀਤੀ। ਸ਼ੈਤਾਨ ਨੂੰ ਬਹੁਤ ਕੁਝ ਪਤਾ ਆ, ਪਰ ਸਿਰਫ ਪਤਾ ਹੋਣ ਦੇ ਨਾਲ ਅਸੀਂ ਪਰਮੇਸ਼ਰ ਦੇ ਲੋਕ ਨਹੀਂ ਨਾ ਬਣ ਜਾਂਦੇ। ਹੁਣ ਉਹਨੂੰ ਪਤਾ ਹੈ, ਉਹ ਫਿਰ ਵੀ ਸ਼ੈਤਾਨ ਆ। ਇਹਦਾ ਮਤਲਬ ਸਾਨੂੰ ਵੀ ਪਤਾ ਤਾਂ ਅਸੀਂ ਉਨੀ ਦੇਰ ਸ਼ੈਤਾਨ ਆ ਜਦ ਤੱਕ ਅਸੀਂ ਉਹਨੂੰ ਪਾਲਣਾ ਨਹੀਂ ਕਰਦੇ। ਇਹ ਸੱਚਾਈ ਆ। ਇਹ ਨਹੀਂ ਹੈਗਾ ਕਿ ਅਸੀਂ ਤੁਹਾਨੂੰ ਡਰਾ ਰਹੇ ਹਾਂ, ਪਰ ਡਰੋ ਤੁਸੀਂ, ਕਿਉਂਕਿ ਇਹ ਗੱਲ ਵੀ ਡਰਨ ਵਾਲੀ ਆ ਕਿ ਜੇ ਅਸੀਂ ਖੁਦਾ ਦੇ ਵਿੱਚ ਹੋ ਕੇ ਅੱਛਾ ਸੁਣਨ ਵਾਲੇ ਆ ਤਾਂ ਅਸੀਂ ਸ਼ੈਤਾਨ ਵਰਗੇ ਆ, ਜੋ ਸਿਰਫ ਅੱਛਾ ਸੁਣਦਾ ਆ ਪਰ ਅੱਛਾ ਕਰਦਾ ਨਹੀਂ। ਸਾਡੇ ਅੰਦਰ, ਸਭ ਦੇ ਅੰਦਰ ਐਸਾ ਹੀ ਪ੍ਰੇਮ ਹੋਣਾ ਚਾਹੀਦਾ ਕਿ ਅਸੀਂ ਖੁਦਾ ਦੇ ਵਿੱਚ ਅੱਛਾ ਸੁਣਨ ਦੇ ਨਾਲ ਨਾਲ ਬਹੁਤ ਅੱਛਾ ਕਰਨ ਵਾਲੇ ਵੀ ਹੋ ਜਾਈਏ। ਅਗਰ ਅਸੀਂ ਬਹੁਤ ਅੱਛਾ ਕਰਨ ਵਾਲੇ ਹੋ ਜਾਵਾਂਗੇ ਤਾਂ ਸਾਡਾ ਪ੍ਰਤੀਫਲ ਯਹੋਵਾ ਪਰਮੇਸ਼ਰ ਵੱਲੋਂ ਜੋ ਸਾਨੂੰ ਮਿਲੇਗਾ ਉਹ ਅਦਭੁਤ ਹੋਏਗਾ ਔਰ ਅਸੀਂ ਹਰ ਇੱਕ ਆਸ਼ੀਸ਼ ਪਾ ਲਾਂਗੇ। ਮਸਲਾ ਇਹ ਹੈਗਾ ਕਿ ਮਸੀਹ ਯਿਸੂ ਦੇ ਆਉਣ ਤੱਕ ਨਿਸ਼ਕਪਟ ਅਤੇ ਨਿਰਦੋਸ਼ ਰਹਿਣਾ ਹੈ। ਬਹੁਤ ਸਾਰੇ ਭੈਣ ਭਾਈ ਜਦੋਂ ਵਿਸ਼ਵਾਸ 'ਚ ਨਵੇਂ ਨਵੇਂ ਆਏ ਸੀ, ਬਹੁਤ ਵਧੀਆ ਪ੍ਰਾਰਥਨਾ ਕਰਦੇ ਸੀ, ਬਹੁਤ ਅੱਛੀ ਫਾਸਟਿੰਗ ਕਰਦੇ ਸੀ, ਬਹੁਤ ਵਧੀਆ ਤਰੀਕੇ ਨਾਲ ਚਰਚ ਜਾਂਦੇ ਸੀ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਜਿਵੇਂ ਜਿਵੇਂ ਖੁਦਾ ਦੇ ਵਿੱਚ ਉਹਨਾਂ ਨੂੰ ਸਾਲ ਹੁੰਦੇ ਗਏ, ਉਵੇਂ ਉਵੇਂ ਉਹਨਾਂ ਦੇ ਜਿਹੜਾ ਹੈਗਾ ਸਿੱਖਿਆ ਕਰਨਾ, ਅਮਲ ਕਰਨਾ, ਪ੍ਰਾਰਥਨਾ ਕਰਨਾ ਘਟਦਾ ਗਿਆ। ਤਾਂ ਮਸਲਾ ਇਹ ਨਹੀਂ ਹੈਗਾ ਕਿ ਅਸੀਂ ਸ਼ੁਰੂਆਤ ਕਿਵੇਂ ਕਰ ਰਹੇ ਹਾਂ, ਮਸਲਾ ਇਹ ਹੈਗਾ ਕਿ ਜਿਸ ਦਿਨ ਮਸੀਹ ਯਿਸੂ ਆਵੇ ਉਸ ਦਿਨ ਅਸੀਂ ਕੈਸੇ ਹਾਂ। ਅੱਛਾ, ਸਪੋਜ਼ ਕਰੋ ਅਸੀਂ ਚਾਲੀ ਸਾਲ ਦੇ ਹਾਂ, ਅੱਜ ਸਾਡੀ ਉਮਰ ਚਾਲੀ ਸਾਲ ਦੀ ਆ ਔਰ ਅੱਜ ਅਸੀਂ ਚਾਲੀ ਸਾਲ ਤੱਕ ਬਹੁਤ ਦੁੱਖ ਭੋਗੇ, ਪਰ ਫਿਰ ਵੀ ਖੁਦਾ ਦੇ ਵਿੱਚ ਖੜ੍ਹੇ ਹਾਂ। ਪਰ ਹੁਣ ਅਸੀਂ ਕਹੀਏ ਵੀ ਹੁਣ ਸਾਡੀ ਇੰਤਹਾ ਹੋ ਗਈ ਆ, ਹੁਣ ਅਸੀਂ ਥੱਕ ਚੁੱਕੇ ਹਾਂ, ਹਾਰ ਚੁੱਕੇ ਹਾਂ, ਸਾਥੋਂ ਨਹੀਂ ਹੋਣਾ, ਅਸੀਂ ਨਹੀਂ ਕਰ ਸਕਦੇ ਹੋਰ, ਅਸੀਂ ਬਰਦਾਸ਼ਤ ਹੀ ਨਹੀਂ ਕਰ ਸਕਦੇ, ਮਤਲਬ ਸਾਡੇ ਵੱਸ ਦਾ ਹੈ ਹੀ ਨਹੀਂ। ਜਦੋਂ ਅਸੀਂ ਐਸਾ ਕਹਿ ਲਿਆ, ਪਤਾ ਲੱਗੇ ਅੱਜ ਤੋਂ ਹਫ਼ਤੇ ਬਾਅਦ ਮਸੀਹ ਯਿਸੂ ਆ ਗਿਆ, ਅਸੀਂ ਨਹੀਂ ਉਹਦੇ ਨਾਲ ਜਾ ਸਕਾਂਗੇ, ਸਾਡਾ ਜਿਹੜਾ ਉਹਦੇ ਨਾਲ ਜਾਣਾ ਆ ਉਹ ਕੈਂਸਲ ਹੋ ਜਾਏਗਾ, ਕਿਉਂਕਿ ਅਸੀਂ ਆਪਣੇ ਬੁੱਲ੍ਹਾਂ ਤੋਂ, ਆਪਣੀ ਜ਼ੁਬਾਨ ਤੋਂ ਆਹ ਅੰਗੀਕਾਰ ਕੀਤਾ ਕਿ ਹੁਣ ਅਸੀਂ ਉਹਨੂੰ ਨਹੀਂ ਮੰਨਣਾ, ਸਾਨੂੰ ਉਹਦੇ 'ਤੇ ਭਰੋਸਾ ਨਹੀਂ ਹੈਗਾ, ਬਹੁਤ ਅਸੀਂ ਦੁੱਖ ਝੱਲ ਲਏ, ਹੁਣ ਸਾਨੂੰ ਨਹੀਂ, ਸਾਥੋਂ ਨਹੀਂ ਬਰਦਾਸ਼ਤ ਹੁੰਦਾ। ਭਾਵੇਂ ਮਸੀਹ ਯਿਸੂ ਨੇ ਅੱਜ ਆਉਣਾ ਆ ਨਾ, ਸਪੋਜ਼ ਕਰੋ ਉਹਨੇ ਅੱਜ ਆਉਣਾ ਆ ਔਰ ਅੱਜ ਤੱਕ ਅਸੀਂ ਵਫਾਦਾਰ ਸੀ, ਪਰ ਦੋ ਘੰਟੇ ਪਹਿਲੇ ਅਸੀਂ ਪ੍ਰਭੂ ਦੇ ਨਾਲ ਪੁੱਠੀਆਂ ਸਿੱਧੀਆਂ ਬੁਰੀਆਂ ਗੱਲਾਂ ਕੀਤੀਆਂ, ਬਹੁਤ ਸਾਰੇ ਪਾਪ ਕੀਤੇ, ਬਹੁਤ ਸਾਰੀਆਂ ਬੁਰਾਈਆਂ ਕਰ ਲਈਆਂ, ਯਿਸੂ ਦੇ ਆਉਣ ਤੋਂ ਦੋ ਘੰਟੇ ਪਹਿਲਾਂ ਵੀ, ਤਾਂ ਵੀ ਅਸੀਂ ਸਵਰਗ ਨਹੀਂ ਜਾਵਾਂਗੇ। ਮਸਲਾ ਇਹ ਨਹੀਂ ਹੈਗਾ ਅਸੀਂ ਕਿੱਥੋਂ ਸ਼ੁਰੂਆਤ ਕਰ ਰਹੇ ਔਰ ਕਿੰਨਾ ਟਾਈਮ ਚੱਲ ਰਹੇ ਹਾਂ, ਮਸਲਾ ਇਹ ਹੈਗਾ ਕਿ ਜਿਸ ਦਿਨ ਮਸੀਹ ਆਊਗਾ ਉਸ ਦਿਨ ਅਸੀਂ ਕਿਹੋ ਜਿਹੇ ਹਾਂ।
ਬਹੁਤ ਸਾਰੇ ਭੈਣ ਭਾਈ ਐਸੇ ਹੋਣਗੇ ਜਿਨ੍ਹਾਂ ਨੇ ਸਾਰੀ ਉਮਰ ਪਾਪ 'ਚ ਕੱਢਤੀ। ਸਪੋਜ਼ ਕਰੋ ਸਾਰੀ ਉਮਰ ਅਸੀਂ ਪਾਪ 'ਚ ਕੱਢਤੀ, ਅੱਜ ਸਾਡੇ ਅੰਦਰ ਪਤਾ ਨਹੀਂ ਕੀ ਜਾਗ ਗਿਆ ਔਰ ਅਸੀਂ ਬੜੇ ਸੱਚੇ ਦਿਲ ਤੋਂ ਤੌਬਾ ਕਰੀ ਜਾਂਦੇ ਹਾਂ, ਪਸ਼ਚਾਤਾਪ ਕਰੀ ਜਾਂਦੇ, ਕਹੀ ਜਾਂਦੇ ਕਿ ਪਰਮੇਸ਼ਰ ਮੈਨੂੰ ਬਖਸ਼ ਦੇ, ਮੇਰੇ ਤੇ ਰਹਿਮ ਕਰ, ਮੇਰੇ ਤੇ ਦਇਆ ਕਰ, ਮੈਂ ਸੱਚੀ ਇੱਕ ਅੱਛੇ ਜੀਵਨ ਦੀ ਸ਼ੁਰੂਆਤ ਕਰਨਾ ਚਾਹੁੰਦਾ। ਸਾਨੂੰ ਪਤਾ ਨਹੀਂ ਕਿ ਮਸੀਹ ਆਉਣ ਵਾਲਾ, ਜਸਟ ਵੈਸੇ ਐਸਾ ਹੋ ਗਿਆ, ਨੈਚੁਰਲੀ ਐਸਾ ਹੋ ਗਿਆ ਕਿ ਅਸੀਂ ਉਹਦੇ ਆਉਣ ਵਾਲੇ ਦਿਨ ਤੱਕ ਅਸੀਂ ਤੌਬਾ ਕਰੀ ਜਾਂਦੇ ਹਾਂ, ਚੌਵੀ ਘੰਟੇ ਤੱਕ ਜਾਂ ਫਿਰ ਉਸੇ ਹੀ ਸਮੇਂ ਕੁਝ ਸਮਾਂ ਪਹਿਲਾਂ ਤੋਂ ਹੀ, ਸਾਨੂੰ ਪਤਾ ਨਹੀਂ ਸੀ ਉਹ ਆ ਰਿਹਾ, ਪਰ ਅਸੀਂ ਤੌਬਾ ਕਰ ਰਹੇ ਹਾਂ। ਉਸ ਉਹਦੇ ਤਰ੍ਹਾਂ ਡਾਕੂ ਦੀ ਤਰ੍ਹਾਂ ਡਾਕੂ ਦੀ ਤਰ੍ਹਾਂ ਅਸੀਂ ਬਚਾ ਲਏ ਜਾਵਾਂਗੇ। ਤਾਂ ਖੁਦਾ ਕਹਿੰਦਾ, ਜੋ ਅੰਤ ਵਾਲੇ ਦਿਨ, ਜਿਸ ਦਿਨ ਮੈਂ ਆਵਾਂਗਾ, ਉਸ ਦਿਨ ਤੁਸੀਂ ਕੀ ਕਰ ਰਹੇ ਹੋਵੋਗੇ, ਉਹ ਡਿਸਾਈਡ ਕਰੇਗਾ ਤੁਹਾਨੂੰ ਮੈਂ ਨਾਲ ਲੈ ਕੇ ਜਾਵਾਂਗਾ ਜਾਂ ਨਹੀਂ। ਹੁਣ ਬਹੁਤ ਸਾਰੇ ਭੈਣ ਭਾਈ ਹੋਣਗੇ ਜੋ ਇਹ ਸੋਚਦੇ ਹੋਣਗੇ ਕਿ ਅਸੀਂ ਇੰਨੇ ਇੰਨੇ ਸਾਲ ਐਵੇਂ ਖਪੀ ਜਾਂਦੇ ਹਾਂ, ਕੋਈ ਨਹੀਂ, ਜਦੋਂ ਨੇ ਯਿਸੂ ਨੂੰ ਆਉਣਾ ਹੋਊਗਾ ਨੇੜੇ ਜਿਹੇ ਜਾ ਕੇ ਅਸੀਂ ਤੌਬਾ ਕਰ ਲਾਂਗੇ, ਫਿਰ ਤਾਂ ਅਸੀਂ ਬਚਾਏ ਜਾਵਾਂਗੇ ਨਾ। ਤਾਂ ਇਹ ਵੀ ਜਾਣ ਲਓ, ਮਸੀਹ ਯਿਸੂ ਕਹਿੰਦਾ ਮੇਰਾ ਆਉਣਾ ਇੱਕ ਚੋਰ ਦੀ ਨਿਆਈਂ ਹੋਊਗਾ। ਅੱਜ ਤੱਕ ਅਸੀਂ ਸਾਰੇ ਮਹਿਫੂਜ਼ ਆਪਣੇ ਘਰਾਂ 'ਚ, ਸਾਡੇ ਘਰਾਂ 'ਚ ਕਦੇ ਚੋਰ ਨਹੀਂ ਆਇਆ, ਪਰ ਸਾਨੂੰ ਨਹੀਂ ਨਾ ਪਤਾ ਕਿਸ ਦਿਨ ਆ ਜਾਣਾ। ਹੁਣ ਆਪਾਂ ਨੂੰ ਪਤਾ ਵੀ ਇੰਨੀ ਉਮਰ ਅਸੀਂ ਕੱਢਤੀ ਤਾਂ ਵੀ ਚੋਰ ਨਹੀਂ ਆਉਂਦਾ, ਤਾਂ ਵੀ ਅਸੀਂ ਆਪਣੀਆਂ ਅਲਮਾਰੀਆਂ ਨੂੰ ਲੋਕ ਲਾ ਕੇ ਰੱਖਦੇ ਹਾਂ। ਜਦੋਂ ਅਸੀਂ ਸੌਣ ਲੱਗਦੇ ਹਾਂ, ਆਪਣੇ ਬਾਹਰ ਦੇ ਦਰਵਾਜ਼ੇ ਨੂੰ ਵੀ ਲੋਕ ਕਰਦੇ ਹਾਂ, ਅੰਦਰ ਵਾਲੇ ਦਰਵਾਜ਼ਿਆਂ ਨੂੰ ਵੀ ਲੋਕ ਕਰਦੇ ਹਾਂ, ਫਿਰ ਸਟੋਰ ਦੇ ਦਰਵਾਜ਼ੇ ਨੂੰ ਵੱਖਰਾ ਲੋਕ ਕਰਦੇ ਹਾਂ, ਜਿੱਥੇ ਸਾਡੀ ਅਲਮਾਰੀ ਵਗੈਰਾ ਵੀ ਹਰ ਇੱਕ ਨੂੰ ਅੱਛੇ ਤਰੀਕੇ ਨਾਲ ਲੋਕ ਕਰਕੇ ਫਿਰ ਸੌਂਦੇ ਹਾਂ ਨਾ। ਖੈਰ ਸਾਡੇ ਤਾਂ ਇੰਨੇ ਦਰਵਾਜ਼ੇ ਹੀ ਹੈ ਨਹੀਂ, ਪਰ ਵੈਸੇ ਜਸਟ ਗੱਲ ਕਰ ਰਹੇ ਹਾਂ ਕਿ ਅਸੀਂ ਆਪਣੇ ਆਪ ਨੂੰ ਅੰਦਰੋਂ ਪ੍ਰੋਟੈਕਟ ਕਰਕੇ ਸੌਂਦੇ, ਜਦ ਕਿ ਸਾਨੂੰ ਪਤਾ ਵੀ ਅੱਜ ਤੱਕ ਚੋਰ ਨਹੀਂ ਆਇਆ, ਜ਼ਰੂਰੀ ਆ ਅੱਜ ਹੀ ਆਊਗਾ, ਪਰ ਫਿਰ ਵੀ ਅਸੀਂ ਰਿਸਕ ਨਹੀਂ ਨਾ ਲੈਂਦੇ ਕਿ ਕੀ ਪਤਾ ਕਦੋਂ ਆ ਜਾਵੇ, ਇਸ ਲਈ ਤਿਆਰੀ 'ਚ ਰਹੋ। ਪਰ ਅਸੀਂ ਸੰਸਾਰਿਕ ਧਨ ਗਵਾਉਣ ਦੇ ਲਈ ਰਿਸਕ ਨਹੀਂ ਲੈਂਦੇ ਹੈਗੇ, ਔਰ ਆਤਮਾ ਨੂੰ ਬਚਾਉਣ ਲਈ ਅਸੀਂ ਕਹਿੰਦੇ ਕੋਈ ਨਹੀਂ, ਬੜਾ ਚਿਰ ਹੋ ਗਿਆ, ਉਹਦੇ ਚੇਲੇ ਕਹਿੰਦੇ ਹੀ ਆ ਪ੍ਰਭੂ ਆਉਣ ਵਾਲਾ ਆਉਣ ਵਾਲਾ, ਹਜੇ ਤੱਕ ਤਾਂ ਆਇਆ ਨਹੀਂ। ਅਸੀਂ ਉਹਦੇ ਵੇਰੇ ਰਿਸਕ ਲਈ ਬੈਠੇ ਹਾਂ। ਕੋਈ ਸਾਨੂੰ ਕਹਿ ਦੇਵੇ ਵੀ ਤੁਸੀਂ ਸਾਰੀ ਉਮਰ ਹੋ ਗਈ ਤੁਹਾਡੇ ਘਰਾਂ 'ਚ ਚੋਰ ਨਹੀਂ ਆਇਆ, ਛੱਡੋ ਪਰਾਂ, ਅੱਜ ਦਰਵਾਜ਼ੇ ਖੁੱਲ੍ਹੇ ਛੱਡ ਕੇ ਸੌਂ ਜਾਓ, ਤਾਂ ਅਸੀਂ ਕੀ ਕਵਾਂਗੇ? ਅਸੀਂ ਕਿਉਂ ਰਿਸਕ ਲਈਏ, ਸਾਡੀ ਮਿਹਨਤ ਦੀ ਕਮਾਈ ਆ, ਅਸੀਂ ਸਾਰੀ ਜ਼ਿੰਦਗੀ ਖੱਪ ਖੱਪ ਕੇ ਕਮਾਇਆ, ਅਸੀਂ ਕਿਉਂ ਰਿਸਕ ਲਈਏ ਵੀ ਕੀ ਪਤਾ ਚੋਰ ਆ ਜਾਵੇ। ਜਦ ਕਿ ਸਾਨੂੰ ਪਤਾ ਵੀ ਜੇ ਸਾਰੀ ਉਮਰ ਨਹੀਂ ਆਇਆ, ਅੱਜ ਕੋਈ ਵੱਖਰਾ ਦਿਨ ਨਹੀਂ ਹੈਗਾ ਵੀ ਅੱਜ ਆਊਗਾ ਹੀ, ਪਰ ਫਿਰ ਵੀ ਅਸੀਂ ਰਿਸਕ ਨਹੀਂ ਲੈਂਦੇ। ਪਰ ਅਸੀਂ ਸਰੀਰ ਆਪਣੇ ਆਤਮਾ ਲਈ ਰਿਸਕ ਲਈ ਬੈਠੇ ਆ ਵੀ ਕੋਈ ਗੱਲ ਨਹੀਂ, ਬੜਾ ਯਸ਼ੂ ਅੱਜ ਅੱਗੇ ਕਿਹੜਾ ਆਇਆ ਯਸ਼ੂ, ਹੁਣ ਕਿੱਥੋਂ ਆ ਜਾਏਗਾ, ਤੇ ਅਸੀਂ ਉਹਦੇ ਮਸਲੇ 'ਤੇ ਛੱਡੀ ਬੈਠੇ ਸਾਰਾ ਕੁਛ। ਤੇ ਆਹੀ ਅਸੀਂ ਦੋਗਲੇ ਮਨੁੱਖ ਹੈਗੇ ਹਾਂ ਕਿ ਅਸੀਂ ਜਿਹੜਾ ਸਾਡੇ ਲਈ ਜ਼ਰੂਰੀ ਆ ਉਹਦੇ ਲਈ ਅਸੀਂ ਬੇਪਰਵਾਹ, ਇੱਕਦਮ ਲਾਪਰਵਾਹ ਹੋਏ ਪਏ ਹਾਂ, ਤੇ ਜਿਹੜੇ ਸਾਡੇ ਲਈ ਕੋਈ ਖਾਸ ਜ਼ਰੂਰੀ ਹੈ ਨਹੀਂ ਉਹਦੇ ਲਈ ਅਸੀਂ ਇੰਨੇ ਕੁ ਅਵੇਅਰ ਹੋਏ ਪਏ ਹਾਂ ਵੀ ਸਾਨੂੰ ਨੀਂਦ ਵੀ ਨਹੀਂ ਆਉਂਦੀ ਵੀ ਕਿਤੇ ਕੋਈ ਸਾਡਾ ਧਨ ਹੀ ਨਾ ਚੁਰਾ ਕੇ ਲੈ ਜੇ। ਮਸਲਾ ਇਹ ਹੈਗਾ ਕਿ ਮਸੀਹ ਯਿਸੂ ਦੇ ਆਉਣ ਤੱਕ ਨਿਸ਼ਕਪਟ ਹੋ ਜਾਓ, ਇਸ ਲਈ ਚੁਕੰਨੇ ਰਹੋ ਹਮੇਸ਼ਾ ਹੀ। ਸਾਨੂੰ ਨਹੀਂ ਪਤਾ ਉਹਨੇ ਕਦੋਂ ਆ ਜਾਣਾ ਹੈ, ਸਾਨੂੰ ਨਹੀਂ ਪਤਾ ਅੰਤ ਦਾ ਵੇਲਾ ਕਦੋਂ ਹੋ ਜਾਣਾ ਹੈ, ਇਸ ਲਈ ਖੁਦਾ ਵਿੱਚ ਚੁਕੰਨੇ ਰਹੋ, ਅੱਛੀ ਚਾਲ ਚੱਲੋ, ਅੱਛੇ ਕਰਮ ਕਰੋ, ਆਪਣੇ ਆਖਰੀ ਸਾਹ ਤੱਕ ਖੁਦਾ ਦੇ ਨਾਲ ਵਫਾਦਾਰ ਰਹੋ, ਨਿਸ਼ਕਪਟ ਅਤੇ ਨਿਰਦੋਸ਼। ਫੇਰ ਹੀ ਸਾਨੂੰ ਧਾਰਮਿਕਤਾ ਦਾ ਫਲ ਮਿਲੂਗਾ, ਜਿਹਦੇ ਵਸੀਲੇ ਅਸੀਂ ਪਰਮੇਸ਼ਰ ਦੀ ਵਡਿਆਈ ਅਤੇ ਉਸਤਤ ਦੇ ਵਿੱਚ ਬਣੇ ਰਵਾਂਗੇ ਔਰ ਖੁਦਾ ਦੇ ਸਵਰਗ ਰਾਜ ਦੇ ਅਧਿਕਾਰੀ ਹੋਵਾਂਗੇ।
ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਖੁਦਾ ਦੀ ਪਾਕ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪਿਤਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਖੁਦਾਵੰਦ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ, ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ। ਐ ਮੇਰੇ ਮਹਾਨ ਜ਼ਿੰਦਾ ਖੁਦਾਵੰਦ ਸਾਮਰਥੀ ਪਿਆਰੇ ਪਰਮੇਸ਼ਰ ਪਿਤਾ, ਤੁਹਾਡੀ ਵਡਿਆਈ, ਤੁਹਾਡੀ ਮਹਿਮਾ ਕਰਦੇ ਹਾਂ ਪ੍ਰਭੂ ਜੀ। ਅੱਜ ਦੀ ਸ਼ਾਮ ਦੇ ਲਈ ਤੁਹਾਡਾ ਸ਼ੁਕਰ ਕਰਦੇ ਪਿਤਾ ਪਰਮੇਸ਼ਰ, ਜੋ ਪੂਰਾ ਦਿਨ ਤੁਸੀਂ ਸਾਨੂੰ ਸੰਭਾਲਿਆ ਖੁਦਾਵੰਦ, ਤੁਹਾਡੇ ਦੂਤਾਂ ਨੇ ਸਾਡੀ ਸੁਰੱਖਿਆ ਹਿਫਾਜ਼ਤ ਕੀਤੀ, ਸਾਨੂੰ ਤੁਸੀਂ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ, ਆਪਣੇ ਦੂਤਾਂ ਦੇ ਦੁਆਰਾ ਸਾਨੂੰ ਪ੍ਰੋਟੈਕਟ ਕੀਤਾ ਪਿਤਾ ਪਰਮੇਸ਼ਰ। ਤੁਹਾਡਾ ਸ਼ੁਕਰ ਔਰ ਤੁਹਾਡੀ ਤਾਰੀਫ ਔਰ ਤੁਹਾਡਾ ਧੰਨਵਾਦ ਕਰਦੇ ਪਿਆਰੇ ਖੁਦਾ, ਤੁਹਾਡੇ ਰਹਿਮ, ਤੁਹਾਡੇ ਫਜ਼ਲ, ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਦੇ ਲਈ। ਤੁਸੀਂ ਮਹਾਨ ਸਾਮਰਥੀ ਖੁਦਾਵੰਦ ਪਿਤਾ, ਤੁਹਾਡੀ ਦਇਆ ਸਦਾ ਦੀ ਪਿਆਰੇ ਪਰਮੇਸ਼ਰ ਪਿਤਾ। ਸੱਚਮੁੱਚ ਤੁਸੀਂ ਰੋਜ਼ ਦੀ ਰੋਟੀ ਸਾਨੂੰ ਦਿੱਤੀ, ਰੋਜ਼ ਦੇ ਸਾਹ ਸਾਨੂੰ ਬਖਸ਼ੇ ਪਿਤਾ, ਸਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ ਔਰ ਅੱਜ ਦੀ ਸ਼ਾਮ ਤੱਕ ਸਾਨੂੰ ਲੈ ਕੇ ਆਂਦਾ ਪਿਆਰੇ ਖੁਦਾਵੰਦ, ਸ਼ੁਕਰ ਔਰ ਧੰਨਵਾਦ ਕਰਦੇ ਹਾਂ ਦਿੱਤੀਆਂ ਸਾਰੀਆਂ ਹੀ ਬਰਕਤਾਂ, ਆਸ਼ੀਸ਼ਾਂ ਔਰ ਭਲਾਈਆਂ ਦੇ ਲਈ। ਅੱਜ ਜਿੰਨੇ ਵੀ ਭੈਣ ਭਾਈ ਇਸ ਸ਼ਾਮ ਦੇ ਸਮੇਂ ਵਿੱਚ ਪਾਕ ਵਚਨ ਨੂੰ ਸੁਣ ਰਹੇ ਨੇ ਖੁਦਾ, ਅੱਜ ਦਾ ਇਹਨਾਂ ਦਾ ਸਭ ਦਾ ਇਸ ਵਚਨ ਨੂੰ ਸੁਣਨਾ ਪਰਮੇਸ਼ਰ ਦੇ ਹਜ਼ੂਰੀ ਦੇ ਵਿੱਚ ਕਬੂਲ ਕੀਤਾ ਜਾਵੇ। ਸਦਾ ਤੋਂ ਲੈ ਕੇ ਸਦਾ ਦੀ ਦਇਆ ਸਾਡੇ ਅੰਦਰ ਵਾਸ ਕਰੇ ਖੁਦਾ, ਅਸੀਂ ਸਦਾ ਤੱਕ ਆਪਣੇ ਪਰਮੇਸ਼ਰ ਦੇ ਹਜ਼ੂਰ ਉੱਤਮ ਅਤੇ ਸਾਮਰਥੀ ਭੇਟਾਂ ਲੈ ਕੇ ਪਹੁੰਚੇ ਖੁਦਾ। ਸਾਡਾ ਸਭ ਦਾ ਪੁਕਾਰਨਾ ਪਵਿੱਤਰ ਭਵਨ ਵਿੱਚ ਕਬੂਲ ਕੀਤਾ ਜਾਵੇ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੀ ਜ਼ਿੰਦਗੀ 'ਚ ਹੋਵੇ ਪਿਤਾ। ਤੁਹਾਡੀ ਕਿਰਪਾ, ਦਇਆ, ਭਲਾਈ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਨਾਲ ਹੋਵੇ ਖੁਦਾ। ਤੁਹਾਡਾ ਰੂਹ ਪਾਕ ਸਾਡੀ ਹਿਫਾਜ਼ਤ ਕਰੇ, ਮਦਦ, ਸਹਾਇਤਾ, ਅਗਵਾਈ ਕਰੇ ਪਵਿੱਤਰ ਪਰਮੇਸ਼ਰ। ਹੁਣ ਤੋਂ ਲੈ ਕੇ ਸਦਾ ਤੱਕ ਆਪਣੇ ਆਪ ਨੂੰ ਪਿਤਾ ਪਰਮੇਸ਼ਰ ਅਸੀਂ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਸਾਡੀਆਂ ਜ਼ਿੰਦਗੀਆਂ 'ਚ ਤੁਹਾਡੀ ਪਾਕ ਮਰਜ਼ੀ ਹੋਵੇ ਖੁਦਾ। ਅਸੀਂ ਅੱਛਾ ਸੁਣਨ ਵਾਲੇ ਨਹੀਂ ਪਰ ਅੱਛਾ ਕਰਨ ਵਾਲੇ ਵੀ ਹੋਈਏ। ਅਸੀਂ ਵਚਨਾਂ ਦੇ ਸਿਰਫ ਸੁਣਨ ਵਾਲੇ ਨਹੀਂ ਪਰ ਵਚਨਾਂ ਤੇ ਅਮਲ ਕਰਨ ਵਾਲੇ ਵੀ ਹੋਈਏ ਪ੍ਰਭੂ ਜੀ। ਅਸੀਂ ਅੱਜ ਪਵਿੱਤਰ ਹਾਂ, ਅੱਜ ਧਾਰਮਿਕਤਾ ਦੇ ਵਿੱਚ ਹਾਂ, ਪਰ ਖੁਦਾ ਸਾਡੀ ਮਦਦ ਕਰੋ ਕਿ ਅਸੀਂ ਆਖਰੀ ਦਿਨ, ਜਿਸ ਦਿਨ ਤੁਸੀਂ ਪ੍ਰਗਟ ਹੋਣਾ ਆ, ਉਸ ਦਿਨ ਇਸ ਤੋਂ ਵੀ ਜ਼ਿਆਦਾ ਪਵਿੱਤਰ ਅਤੇ ਧਾਰਮਿਕ ਠਹਿਰੀਏ ਅਤੇ ਜਿਸ ਦਿਨ ਤੁਸੀਂ ਆਓ ਸਾਨੂੰ ਆਪਣੇ ਨਾਲ ਲੈ ਕੇ ਜਾਓ ਖੁਦਾ। ਜਿਸ ਦਿਨ ਤੁਹਾਡਾ ਬੱਦਲਾਂ ਤੋਂ ਆਉਣਾ ਹੋਵੇ ਖੁਦਾ, ਉਸ ਦਿਨ ਸਾਡਾ ਬੱਦਲਾਂ ਤੇ ਜਾਣਾ ਹੋਵੇ ਪਿਆਰੇ ਪਰਮੇਸ਼ਰ ਪਿਤਾ। ਅਸੀਂ ਸੰਸਾਰ ਦੇ ਨਹੀਂ ਆ ਖੁਦਾ, ਅਸੀਂ ਤੁਹਾਡੇ ਆ ਪ੍ਰਭੂ ਜੀ, ਔਰ ਤੁਸੀਂ ਸਾਨੂੰ ਆਪਣੇ ਨਾਲ ਲੈ ਕੇ ਜਾਣ ਲਈ ਤਿਆਰ ਕਰੋ ਖੁਦਾ। ਸੱਚਮੁੱਚ ਪਿਤਾ ਪਰਮੇਸ਼ਰ ਸਾਡੀ ਮਦਦ ਕਰੋ ਕਿ ਅਸੀਂ ਤੁਹਾਡੇ ਆਉਣ ਤੱਕ ਪਵਿੱਤਰਤਾਈ ਦੀ ਚਾਲ ਅਤੇ ਨਿਸ਼ਕਪਟਤਾਈ ਤੇ ਨਿਰਦੋਸ਼ਤਾ ਦੀ ਚਾਲ ਚੱਲਦੇ ਜਾਈਏ। ਸਾਡੇ ਅੰਦਰੋਂ ਹਰ ਇੱਕ ਪਾਪ, ਕਪਟ, ਬੁਰਾਈ ਅਤੇ ਦੋਸ਼ ਨੂੰ ਬਾਹਰ ਕੱਢੋ ਪ੍ਰਭੂ ਜੀ। ਅਸੀਂ ਹਰ ਇੱਕ ਦੇ ਜਾਨ ਨੂੰ ਪਿਤਾ ਪਰਮੇਸ਼ਰ ਤੁਹਾਡੇ ਨਾਮ ਨਾਲ ਜੋੜੀਏ ਅਤੇ ਬਹੁਤਿਆਂ ਦੀ ਜਾਨਾਂ ਦੇ ਨਿਸਤਾਰੇ ਲਈ ਕੰਮ ਕਰੀਏ ਖੁਦਾ। ਸਾਡੀ ਜ਼ਿੰਦਗੀ ਯਹੋਵਾ ਸਾਡੇ ਪਰਮੇਸ਼ਰ ਦੇ ਨਾਮ ਦੇ ਵਿੱਚ ਬਲੈਸਡ ਔਰ ਆਸ਼ੀਸ਼ਿਤ ਹੋਵੇ ਖੁਦਾ। ਅਸੀਂ ਸਦਾ ਤੋਂ ਲੈ ਕੇ ਸਦਾ ਤੱਕ ਤੁਹਾਡੇ ਨਾਮ, ਤੁਹਾਡੀ ਵਡਿਆਈ ਨੂੰ ਕਰਨ ਵਾਲੇ ਹੋਈਏ ਪਿਤਾ, ਤੁਹਾਡੇ ਕੰਮਾਂ ਨੂੰ ਕਰੀਏ ਪਿਤਾ, ਤੁਹਾਡੇ ਰਾਜ ਦੇ ਵਿੱਚ ਵਧੀਏ ਪਿਤਾ ਪਰਮੇਸ਼ਰ, ਤੁਹਾਡੇ ਨਾਮ ਦੀ, ਤੁਹਾਡੀ ਮਹਿਮਾ ਨੂੰ ਕਰਨ ਵਾਲੇ ਹੋਈਏ ਪਿਤਾ। ਅਸੀਂ ਤੁਹਾਡੀ ਉਸਤਤ ਅਤੇ ਵਡਿਆਈ ਕਰੀਏ। ਕਲਾਮ 'ਚ ਲਿਖਿਆ ਕਿ ਤੁਸੀਂ ਮਸੀਹ ਯਿਸੂ ਦੇ ਵਸੀਲੇ ਭਰਪੂਰ ਰਹੋ ਅਤੇ ਪਰਮੇਸ਼ਰ ਦੀ ਵਡਿਆਈ ਅਤੇ ਉਸਤਤ ਕਰੋ। ਖੁਦਾ, ਅਸੀਂ ਤੁਹਾਡੇ ਨਾਮ 'ਚ ਭਰਪੂਰ ਰਹੀਏ ਔਰ ਤੁਹਾਡੇ ਨਾਮ ਦੀ ਉਸਤਤ ਔਰ ਵਡਿਆਈ ਕਰੀਏ। ਸਾਡੇ ਸਭ ਦਾ ਤੁਹਾਡੇ ਹਜ਼ੂਰ ਆਉਣਾ ਖੁਦਾ ਸਭ ਦੇ ਲਈ ਆਸ਼ੀਸ਼ ਬਰਕਤ ਦਾ ਕਾਰਨ ਬਣੇ। ਅੱਜ ਜਿੰਨਾ ਭੈਣਾਂ ਭਾਈਆਂ ਨੇ ਇਸ ਵਚਨ ਪ੍ਰਾਰਥਨਾ ਨੂੰ ਸੁਣਿਆ, ਹਰ ਘਰ ਪਰਿਵਾਰ ਦੇ ਵਿੱਚ ਅੱਛੀ ਸਿੱਖਿਆ ਨੂੰ ਸੁਣਨ ਵਾਲੇ, ਅੱਛੀ ਸਿੱਖਿਆ ਤੇ ਚੱਲਣ ਵਾਲੇ ਅਤੇ ਤੁਹਾਡੇ ਕੰਮਾਂ ਨੂੰ ਕਰਨ ਵਾਲੇ ਭੈਣ ਭਾਈ ਹੋਣ। ਜੋ ਵੀ ਪਰਿਵਾਰ ਸੁਣ ਰਹੇ ਨੇ ਖੁਦਾ, ਇਹ ਸਭ ਦੇ ਸਭ ਆਖਰੀ ਦਿਨ ਤੱਕ ਨਿਸ਼ਕਪਟ, ਪਵਿੱਤਰ ਅਤੇ ਧਰਮੀ ਠਹਿਰਨ। ਪ੍ਰਭੂ ਜੀ, ਇਹਨਾਂ ਸਾਰਿਆਂ ਦਾ ਹਲੀਮੀ ਨਾਲ ਸੁਧਾਰ ਕਰੋ ਔਰ ਆਪਣੇ ਵਚਨ ਦੇ ਵਸੀਲੇ ਬਲੈਸ ਕਰੋ। ਪੂਰੇ ਪਰਿਵਾਰ 'ਚ ਤੁਹਾਡੀ ਕਿਰਪਾ, ਆਸ਼ੀਸ਼, ਬਰਕਤ ਨੂੰ ਮੰਗਦੇ ਹਾਂ, ਤੁਹਾਡੇ ਦੂਤਾਂ ਦੀ ਅਗਵਾਈ ਨੂੰ ਮੰਗਦੇ। ਪਰਮੇਸ਼ਰ ਪਿਤਾ, ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।